ਹਾਂਜੀ ਪਾਪਾ ਜੀ, ਕੀ ਨਾਮ ਜੇ?
ਮੇਰਾ ਨਾਮ ਵਿਜੇ ਕੁਮਾਰ ਜੀ।
ਹਾਂਜੀ।
ਮੇਰਾ ਨਾਮ ਵਿਜੇ ਕੁਮਾਰ ਜੀ।
ਕਿੱਥੇ ਰਹਿੰਦੇ ਹੋ?
ਮੈਂ ਜੀ ਆਨੰਦ ਐਵਨਿਊ ਰਹਿੰਦਾ ਜੀ।
ਪਾਪਾ ਜੀ, ਇਹ ਝਬਾਲ ਰੋਡ ਡੰਪ ਤੇ ਅੱਗ ਲੱਗੀ, ਕਿੱਦਾਂ ਦੇਖਦੇ ਹੋ?
ਮੈਂ ਘਰ ਤੋਂ ਵੇਖੀ ਜੀ ਅੱਗ ਜੀ, ਤੇ ਮੈਂ ਵੈਸੇ ਸਪੈਸ਼ਲ ਵੇਖਣ ਵਾਸਤੇ ਆਇਆ। ਮੈਂ ਕਿਹਾ ਪਤਾ ਨਹੀਂ ਅੱਗ ਕਿੱਥੇ ਲੱਗ ਗਈ ਹੈ, ਤੇ ਇਸ ਕਰਕੇ ਵੇਖਣ ਆਇਆ ਤੇ ਤੁਹਾਡਾ ਮੇਰਾ ਮੁਲਾਕਾਤ ਹੋ ਗਈ ਜੀ। ਹਾਂਜੀ।
ਇੰਨੀ ਭਿਆਨਕ ਅੱਗ, ਤੁਹਾਨੂੰ ਲੱਗਦਾ ਨਹੀਂ ਵੀ ਕਿੱਦਾਂ ਨੁਕਸਾਨ ਹੋ ਸਕਦਾ?
ਹਾਂ, ਹੋ ਸਕਦਾ ਜੀ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਤੇ ਮੈਂ ਕਹਿੰਦਾ ਸ਼ਾਸਨ ਨੂੰ, ਪ੍ਰਸ਼ਾਸਨ ਨੂੰ ਇਹਦਾ ਇੰਤਜ਼ਾਮ ਕਰਨਾ ਚਾਹੀਦਾ ਹੁਣੇ ਹੀ, ਮੌਕੇ ਤੇ।
ਅੱਛਾ ਜੀ। ਤੁਸੀਂ ਅੱਗ ਵੇਖਦੇ ਹੋਏ ਨਜ਼ਰ ਆਏ ਹੋ। ਇੱਥੇ ਕਿਹੜਾ ਡੰਪ ਹੈ, ਕਿੰਨੇ ਪੁਰਾਣਾ ਇੱਥੇ?
ਇਹ ਬੜਾ ਪੁਰਾਣਾ ਡੰਪ ਜੀ। ਬਹੁਤ ਪੁਰਾਣਾ ਡੰਪ ਹੈ ਜੀ।
ਤੁਹਾਨੂੰ ਲੱਗਦਾ ਨਹੀਂ ਇੱਥੋਂ ਕੋਈ ਚੰਗਾੜੀ ਉੱਠ ਕੇ ਕੋਈ ਲਾਗੇ ਮੁਹੱਲੇ 'ਚ
ਬਿਲਕੁਲ, ਬਿਲਕੁਲ, ਮੁਹੱਲੇ 'ਚ ਵੀ ਆ ਸਕਦੀ ਜੀ, ਬਿਲਕੁਲ ਮੁਹੱਲੇ 'ਚ ਵੀ ਆ ਸਕਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਹੁਣੇ ਹੀ ਸ਼ਾਸਨ ਪ੍ਰਸ਼ਾਸਨ ਜੋ ਵੀ ਹੈਗਾ, ਇਹਦਾ ਇੰਤਜ਼ਾਮ ਕੀਤਾ ਜਾਵੇ, ਅੱਗ ਬੁਝਾਈ ਜਾਵੇ।
ਠੀਕ ਹੈ ਜੀ।